Anemia is a very common problem and ladies 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਜਿਹੜੀ ਗਰਲਸ ਹੈ, ਪਿਊਬਰਟੀ ਦੇ ਨੇੜੇ ਤੇੜੇ, ਜਿਹੜੀ 15 ਇਅਰਸ ਤੋਂ ਲੈ ਕੇ 18 ਸਾਲ ਦੀ ਕੁੜੀਆਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈ। Because of anaemia ਬੱਚਿਆਂ ਨੂੰ ਅੱਜਕੱਲ ਬਹੁਤ ਜਲਦੀ ਥਕਾਵਟ ਮਹਿਸੂਸ ਹੁੰਦੀ ਹੈ।
ਇਹਦੇ ਜ਼ਿਆਦਾ ਮਤਲਬ ਬਾਡੀ ਨੂੰ ਕੀ ਡੈਮੇਜਸ ਹੋ ਸਕਦੇ ਜਦੋਂ ਜ਼ਿਆਦਾ ਖੂਨ ਘਟ ਜਾਂਦਾ? ਚਲੋ ਇੱਕ ਤਾਂ ਆਪਾਂ ਕਹਿੰਦੇ ਹਾਂ ਕਿ ਤਾਕਤ ਨਹੀਂ ਰਹਿੰਦੀ ਜੀ ਤੁਹਾਡੇ 'ਚ ਅਗਰ ਖੂਨ ਨਹੀਂ ਹੈ। ਹੋਰ ਆਰਗਨਸ ਤੇ ਵੀ ਇਹ ਕੋਈ ਅਸਰ ਪਾਉਂਦਾ ਜੀ?
ਹਾਂਜੀ। Anemia is a nutritional deficiency. ਆਪਾਂ ਨੂੰ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਜੇ ਅਸੀਂ ਕਵਰ ਨਹੀਂ ਕਰਾਂਗੇ, ਫਿਰ ਲੋ ਬਲੱਡ ਪ੍ਰੈਸ਼ਰ ਰਹਿਣਾ ਸ਼ੁਰੂ ਹੋ ਜਾਏਗਾ, ਚੱਕਰ ਖਾਓਗੇ, ਗਿਰ ਜਾਓਗੇ, ਹੈਲਦੀ ਨਹੀਂ ਰਹੋਗੇ, ਆਪਣਾ ਕੰਮ ਨਹੀਂ ਕਰ ਸਕੋਗੇ। So it is very important.
Ladies ਦੇ ਵਿੱਚ ਅਨੀਮੀਆ ਦੀ ਜ਼ਿਆਦਾ ਜਾਂ ਖੂਨ ਦੀ ਕਮੀ ਜ਼ਿਆਦਾ ਹੋ ਜਾਂਦੀ ਹੈ। ਇਹ ਆਇਰਨ ਦੇ ਨਾਲ ਮੈਨੂੰ ਲੱਗਦਾ ਇਹ ਸਿੱਧਾ ਸੰਬੰਧ ਹੋ ਗਿਆ ਜੀ ਖੂਨ ਦਾ।
ਹਾਂਜੀ, ਇਹ ਖੂਨ ਦੀ ਕਮੀ ਆਪਣੇ ਡਾਈਟ 'ਚ ਆਇਰਨ ਦੀ ਕਮੀ ਦੇ ਕਾਰਨ ਹੀ ਹੁੰਦੀ ਹੈ। ਵੀ ਲੋਕੀ ਕਹਿੰਦੇ ਅਸੀਂ ਕੀ ਖਾਈਏ ਜਿਸ ਕਰਕੇ ਸਾਡਾ ਖੂਨ ਵਧੇ? The best thing is ਧਨੀਏ ਦੇ ਪੱਤੇ।
ਪਾਲਕ ਖਾਓ ਜੇ ਮਤਲਬ ਜੇ ਤੁਹਾਡੇ ਕੋਲ ਆਇਰਨ ਘੱਟ ਹੈ ਨਾ, ਤਾਂ ਪਾਲਕ ਖਾ ਲਓ।
ਹਾਂ, ਪਾਲਕ। ਹਾਂ ਹਾਂ ਹਾਂ
ਫਿਰ ਉੱਥੇ ਮੈਨੂੰ ਇਹ ਹੋ ਰਿਹਾ ਕਿ ਤੁਸੀਂ ਪਾਲਕ ਨੂੰ ਨਾ ਚੂਜ਼ ਕਰਕੇ ਧਨੀਆ ਚੂਜ਼ ਕੀਤਾ, ਕਿ ਉਹਦੇ ਚੋਂ ਜ਼ਿਆਦਾ ਮਾਤਰਾ ਦੇ ਵਿੱਚ ਮਿਲ ਰਿਹਾ ਜਿਹੜਾ ਐਂਟੀਆਕਸਾਈਡ ਤੁਸੀਂ।
ਪਾਲਕ ਸਰ ਥੋੜੇ ਟਾਈਮ ਲਈ ਆਪਾਂ ਨੂੰ ਅਵੇਲੇਬਲ ਹੁੰਦੀ ਹੈ, ਗੁੱਡ ਕੁਆਲਿਟੀ ਪਾਲਕ ਜਿਹੜੀ ਆਪਣੀ ਆਉਂਦੀ ਹੈ, ਸਰਦੀਆਂ ਚ ਆਉਂਦੀ ਹੈ।
ਸਰਦੀਆਂ ਦੇ ਵਿੱਚ ਮੌਸਮ ਹੁੰਦੀ ਹੈ। ਬਿਲਕੁਲ ਜੀ।
ਧਨੀਆ ਰੈਗੂਲਰ ਹੈਗਾ ਐਂਡ ਆਪਣੇ ਰੈਗੂਲਰਲੀ ਅਵੇਲੇਬਲ।
ਕਿੰਨੀ ਕੁ ਅਮਾਉਂਟ ਹੋਣੀ ਚਾਹੀਦੀ ਹੈ ਮੈਮ, ਮਤਲਬ ਦਿਨ ਦੇ ਵਿੱਚ ਧਨੀਏ ਦੀ?
ਐਂਡ ਮੇਰੇ ਹਿਸਾਬ ਨਾਲ 100 ਕੁ ਗ੍ਰਾਮ ਬਹੁਤ ਹੈ।
ਜੇ ਮੈਂ ਗਲਤ ਨਹੀਂ ਤਾਂ ਜੀ ਇੱਕ ਤਾਂ ਚਲੋ ਹਰੇ ਪੱਤਿਆਂ ਵਾਲਾ ਜਿਹੜਾ ਅਸੀਂ ਕੱਟਦੇ ਆ, ਇੱਕ ਸੁੱਕਾ ਧਨੀਆ ਵੀ ਹੁੰਦਾ ਸ਼ਾਇਦ।
ਹਾਂਜੀ, ਇੱਕ ਸੁੱਕਾ ਧਨੀਆ ਵੀ।
ਉਹ ਸੇਮ ਹੈ ਜੀ ਜੇ ਉਹਨੂੰ ਯੂਜ਼ ਕਰਦੇ ਨੇ ਲੋਕ?
ਉਹ ਸਰ ਬੀਜ ਹੋ ਗਏ।
ਹਾਂਜੀ, ਬੀਜ।
ਇਹ ਹੋ ਗਏ ਫਰੈਸ਼। ਉਹ ਜਿਹੜਾ ਬੀਜ ਵਾਲਾ ਵੀ ਹੈਗਾ, it is very good for thyroid.
Thyroid ਤਾਂ ਬਹੁਤ ਵੱਡੀ ਇੱਕ ਸਮੱਸਿਆ ਹੋ ਗਈ ਜੀ ਅੱਜ ਕੱਲ੍ਹ।
ਉਹਦੇ ਵਾਸਤੇ ਧਨੀਏ ਦੇ ਬੀਜ ਕਹਿ ਰਹੇ ਆ। ਜਿਹੜੇ ਬੱਚਿਆਂ ਨੂੰ PCOS ਹੈਗਾ, ਉਹ ਧਨੀਆ ਸੁੱਕਾ ਭਿਓ ਕੇ ਫਿਰ ਸਵੇਰੇ ਉਹਨੂੰ ਐਜ਼ ਅ ਹਰਬਲ ਟੀ ਵਿੱਚ ਤੁਸੀਂ ਥੋੜੀ ਜਿਹੀ ਦਾਲਚੀਨੀ ਪਾ ਲਓ, ਉਹਨੂੰ ਬੋਇਲ ਕਰਕੇ ਲਓ, it will increase your metabolism.
ਕਈ ਬੱਚੇ ਮੈਮ ਬ੍ਰੇਕਫਾਸਟ ਸਕਿਪ ਕਰ ਦਿੰਦੇ ਨੇ।
ਸਕਿਪ ਕਰਦੇ।
ਜਾਂ ਤਾਂ ਸਕੂਲ ਵੈਨ ਆ ਰਹੀ ਹੈ ਜੀ ਜਾਂ ਸਕੂਲ ਜਾਣਾ ਆ ਕਿ ਬੜੀ ਜਲਦੀ ਜਲਦੀ ਹੈ, ਮੈਂ ਬਾਅਦ ਚ ਹੋ ਜਾਏਗਾ। ਉਹ ਜੇ ਸਕਿਪ ਕਰਨਾ ਕਿੰਨਾ ਕੁ ਡੇਂਜਰਸ ਹੋ ਸਕਦਾ ਜੀ?
ਬ੍ਰੇਨ ਤੇ ਵੀ ਇਹਦਾ ਇਫੈਕਟ ਹੈ, ਮੈਮਰੀ ਤੇ ਇਫੈਕਟ ਹੈ। If you have anemia, ਤੁਹਾਡਾ IQ level ਵੀ ਡ੍ਰੌਪ ਕਰੇਗਾ slowly slowly, it will affect your efficiency.
ਅਸੀਂ ਕਹਿ ਦਿੰਦੇ ਹਾਂ ਕਿ ਬਹੁਤ ਬੱਚਾ ਸੁਸਤ ਸੁਸਤ ਰਹਿਣ ਲੱਗ ਗਿਆ।
ਸੁਸਤ ਸੁਸਤ ਰਹਿੰਦਾ ਹੈ, ਉਹ ਅਨੀਮਿਕ ਹੋਏਗਾ ਪੱਕਾ ਉਹ anemic
ਮਤਲਬ ਜਿਹੜੇ ਬੱਚੇ ਐਦਾਂ ਹੋ ਰਹੇ ਨੇ ਤਾਂ ਪੇਰੈਂਟਸ ਨੂੰ ਉਹਦਾ ਬਲੱਡ ਟੈਸਟ ਕਰਾਉਣਾ ਚਾਹੀਦਾ ਕਿ ਹੀਮੋਗਲੋਬਿਨ ਕਿੰਨਾ ਬਾਡੀ 'ਚ।
ਬਹੁਤ ਜ਼ਰੂਰੀ ਹੈ।
ਤੇ ਜਿਹੜੀ ਤੁਸੀਂ ਖੋਜ ਕੀਤੀ ਹੈ ਮੈਮ, ਇਹ ਫਿਰ ਮੈਡੀਸਨ ਅਵੇਲੇਬਲ ਹੋਊਗੀ ਜਾਂ ਹਜੇ ਇਸ ਨੂੰ ਕਾਫੀ ਟਾਈਮ ਲੱਗ ਜਾਣਾ, ਹਜੇ ਇਹ ਖੋਜ ਹੋਈ ਹੈ?
ਸਰ, ਇਹ ਖੋਜ ਹੋਈ ਹੈ, ਇਹਨੂੰ ਆਪਾਂ ਐਨੀਮਲਸ ਤੇ ਟੈਸਟ ਕੀਤਾ, ਹਿਊਮਨ ਬੀਇੰਗਸ ਤੇ ਟੈਸਟ ਕਰਨਾ ਰਹਿੰਦਾ ਹੈ ਆਪਣਾ ਕੰਮ। ਤੇ because it is herbal, ਤੇ ਥੋੜੇ ਚਿਰ 'ਚ ਇਹ ਮਾਰਕੀਟ 'ਚ ਅਵੇਲੇਬਲ ਹੈ।
ਪਿਓਰਲੀ ਬਸ ਬਿਲਕੁਲ ਹਰਬਲ ਮੈਡੀਸਨ ਹੋ ਗਈ?
ਹਾਂਜੀ, ਇਹ ਹਰਬਲ ਮੈਡੀਸਨ ਹੈ ਤੇ ਆਪਾਂ ਨੇ ਧਨੀਏ ਦੀ ਪੱਤੇ ਦੀ ਵਰਤੋਂ ਕੀਤੀ ਹੈ ਤੇ ਵਿੱਚ ਅਸੀਂ ਇਹਦੇ ਚੋਂ ਆਇਰਨ ਨੈਨੋ ਪਾਰਟੀਕਲਸ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ।
ਅੱਛਾ, ਉਹਦੇ ਚੋਂ ਆਇਰਨ ਵੀ ਨਿਕਲਦੀ ਹੈ?
ਹਾਂਜੀ, ਆਇਰਨ ਨੈਨੋ ਪਾਰਟੀਕਲਸ ਜਿਹੜੇ ਅਸੀਂ ਆਇਰਨ ਦੇ ਸਾਲਟ ਵੀ ਵਿੱਚ ਪਾਏ।
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਮੈਂ ਹਾਂ ਰਾਓ ਵਰਿੰਦਰ ਸਿੰਘ ਬੈਨੀਪਾਲ। ਅੱਜ ਗੱਲ ਇੱਕ ਐਸੀ ਬਿਮਾਰੀ ਦੀ ਕਰਾਂਗੇ ਜਿਹੜੀ ਦੇਖਣ ਨੂੰ ਬਹੁਤ ਛੋਟੀ ਜਿਹੀ ਲੱਗਦੀ ਹੈ। ਅਨੀਮੀਆ ਇਸ ਬਿਮਾਰੀ ਦਾ ਨਾਮ ਹੈ। ਜੇ ਪੰਜਾਬੀ ਦੇ ਵਿੱਚ ਗੱਲ ਕਰੀਏ ਤਾਂ ਖੂਨ ਦੀ ਕਮੀ ਨੂੰ ਅਨੀਮੀਆ ਕਿਹਾ ਜਾਂਦਾ। ਇਸ ਨੂੰ ਦੂਰ ਕਰਨ ਦੇ ਲਈ ਬਹੁਤ ਸਾਰੀਆਂ ਮੈਡੀਕਲ ਸਾਇੰਸ ਦੇ ਵਿੱਚ ਖੋਜਾਂ ਹੋਈਆਂ ਨੇ, ਬਹੁਤ ਸਾਰੀਆਂ ਦਵਾਈਆਂ ਆਲਰੇਡੀ ਮਾਰਕੀਟ ਦੇ ਵਿੱਚ ਨੇ, ਪਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰਾਂ ਨੇ, ਖਾਸ ਕਰਕੇ ਫਾਰਮੇਸੀ ਡਿਪਾਰਟਮੈਂਟ ਦੇ ਪ੍ਰੋਫੈਸਰਾਂ ਤੇ ਖੋਜਾਰਥੀਆਂ ਨੇ ਅਨੀਮੀਆ ਦੀ ਇੱਕ ਐਸੀ ਦਵਾਈ ਬਣਾਈ ਹੈ ਜਿਹੜੀ ਕਾਰਗਰ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਧਨੀਏ ਦੇ ਪੱਤੇ, ਧਨੀਆ ਜਿਹਨੂੰ ਅਸੀਂ ਆਮ ਆਪਣੇ ਘਰਾਂ ਦੇ ਵਿੱਚ ਵਰਤਦੇ ਹਾਂ, ਧਨੀਏ ਦੇ ਪੱਤਿਆਂ ਤੇ ਖੋਜ ਕਰਕੇ ਜਾਂ ਧਨੀਏ ਦੇ ਪੱਤਿਆਂ ਦੇ ਨਾਲ ਇਹ ਬਿਮਾਰੀ ਦੀ ਦਵਾਈ ਬਣਾਈ ਗਈ ਹੈ। ਸੋ ਧਨੀਏ ਤੋਂ ਅਨੀਮੀਆ ਦੀ ਦਵਾਈ ਬਣਾਉਣ ਵਾਲੇ ਪ੍ਰੋਫੈਸਰ ਡਿੰਪਲ ਚੋਪੜਾ ਸੇਠੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਹੁਤ ਹੀ ਅੱਛਾ ਉਪਰਾਲਾ ਅਸੀਂ ਕੀਤਾ ਹੈਗਾ।
ਜੀ।
ਹਾਂਜੀ।
ਕਿੱਦਾਂ ਆਇਆ ਮੈਮ? ਚਲੋ ਤੁਸੀਂ ਫਾਰਮੇਸੀ ਡਿਪਾਰਟਮੈਂਟ, ਠੀਕ ਹੈ, ਤੁਸੀਂ ਆਪਣੇ ਸਟੂਡੈਂਟਸ ਦੇ ਨਾਲ ਮਿਲ ਕੇ ਤੁਸੀਂ ਉਹਨਾਂ ਨੂੰ ਗਾਈਡ ਕਰਦੇ ਹੋ, ਖੋਜਾਂ ਕਰਦੇ ਹੋ ਤੁਸੀਂ, ਇਹ ਕਿੱਦਾਂ ਆਈਡੀਆ ਕਿੱਦਾਂ ਆਇਆ ਤੁਹਾਨੂੰ ਕਿ ਅਨੀਮੀਆ ਦੀ ਬਿਮਾਰੀ ਬਣਾਉਣੇ ਆ ਤੇ ਸਿੱਧਾ ਜਾ ਕੇ ਤੁਸੀਂ ਧਨੀਏ ਦੇ ਪੱਤਿਆਂ ਤੇ ਕਿੱਦਾਂ ਠਹਿਰੇ?
ਸਰ, ਐਕਚੁਅਲੀ ਇਹ ਹੈ ਕਿ ਵੀ ਆਪਾਂ anemia is a very common problem ਐਂਡ ਲੇਡੀਜ਼ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਜੀ। ਹਾਂਜੀ।
ਖਾਸ ਕਰ ਜਿਹੜੇ ਬੱਚਿਆਂ 'ਚ ਵੀ ਕਾਫੀ ਹੈ।
ਹਾਂਜੀ।
ਤੇ ਜਿਹੜੀ ਗਰਲਸ ਹੈ ਪਿਊਬਰਟੀ ਦੇ ਨੇੜੇ ਤੇੜੇ, ਜਿਹੜੀ 15 ਇਅਰਸ ਤੋਂ ਲੈ ਕੇ 18 ਸਾਲ ਦੀ ਕੁੜੀਆਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਇਹ।
ਜੀ।
ਤੇ because of anaemia ਬੱਚਿਆਂ ਨੂੰ ਅੱਜਕੱਲ ਬਹੁਤ ਜਲਦੀ ਥਕਾਵਟ ਮਹਿਸੂਸ ਹੁੰਦੀ ਹੈ।
ਜੀ।
ਐਂਡ ਜੇ ਉਹਨਾਂ ਦਾ ਰੰਗ ਦੇਖੋ, ਬਿਲਕੁਲ ਨੀਲਾ ਪਿਆ ਹੋਇਆ ਹੈ। And that is because of anemia.
Okay.
ਖੂਨ ਦੀ ਘਾਟ ਹੈਗੀ ਹੈ ਤੇ ਬੱਚੇ ਆਮ ਤੌਰ ਤੇ ਆਪਣਾ ਖਾਣਾ ਪ੍ਰੋਪਰਲੀ ਨਹੀਂ ਲੈਂਦੇ, ਆਪਣੀ ਡਾਈਟ ਪ੍ਰੋਪਰਲੀ ਨਹੀਂ ਲੈਂਦੇ।
ਓਕੇ।
ਇਹਦਾ ਰੀਜ਼ਨ ਇਹ ਨਹੀਂ ਹੋ ਸਕਦਾ ਕਿ ਉਹ ਗਰੀਬ ਹੈ ਜਾਂ ਖਾਣਾ ਨਹੀਂ ਅਫੋਰਡ ਕਰ ਸਕਦੇ। ਰੀਜ਼ਨ ਹੈ ਕਿ ਉਹ ਐਕਚੁਅਲੀ ਫਾਸਟ ਫੂਡ ਤੇ ਜ਼ਿਆਦਾ ਜ਼ੋਰ ਦੇ ਰਹੇ ਹੈ।
ਮੋਸਟਲੀ ਇਹੀ ਹੋ ਰਿਹਾ ਜੀ। ਕਿਉਂਕਿ ਜਿਹੜੇ ਸਾਡੀ ਪੁਰਾਣੀ ਡਾਈਟ ਆ, ਉਹ ਬੱਚੇ ਛੱਡਦੇ ਜਾ ਰਹੇ ਨੇ। ਹੁਣ ਤਾਂ ਤੁਸੀਂ ਇਹ ਦੇਖੋ ਕਿ ਐਸੀਆਂ ਐਪਸ ਬਣ ਗਈਆਂ ਕਿ ਬਸ ਉਹਨਾਂ ਨੇ ਇੱਕ ਆਰਡਰ ਕਰਨਾ ਆ, ਤੁਹਾਡੇ ਘਰ ਡਿਲੀਵਰ ਉਹ ਚੀਜ਼ ਹੋ ਜਾਣੀ ਆ। ਇੱਕ ਤਾਂ ਈਜ਼ੀ ਹੋ ਗਿਆ ਬਹੁਤ ਜ਼ਿਆਦਾ। ਇੱਕ ਕਈ ਵਾਰ ਆਪਣੇ ਪੇਰੈਂਟਸ ਜਾਂ ਮਦਰ ਨੂੰ ਵੀ ਇਹ ਹੋ ਜਾਂਦਾ ਕਿ ਚਲੋ ਠੀਕ ਹੈ, ਕਿੱਥੇ ਬਣਾਵਾਂਗੇ, ਆਰਡਰ ਕਰਕੇ ਬੱਚਿਆਂ ਨੂੰ ਬਾਹਰੋਂ, ਬੱਚੇ ਵੀ ਖੁਸ਼ ਤੇ ਮਾਤਾ ਪਿਤਾ ਨੂੰ ਵੀ ਇਹ ਹੋ ਜਾਂਦਾ ਕਿ ਚਲੋ ਆਪਾਂ ਆਪਣੀ ਜਾਨ ਵੀ ਥੋੜ੍ਹੇ ਸੁਖਾਲੀ ਹੈ। ਉਹ ਚੀਜ਼ਾਂ ਮਤਲਬ ਗਲਤ ਹੋ ਰਹੀਆਂ ਨੇ। ਇਹ ਰਾਈਟ ਹੈ ਕਿ ਜਿਹੜਾ ਫਾਸਟ ਫੂਡ ਅਸੀਂ ਖਾ ਰਹੇ ਹਾਂ, ਸਾਡੇ ਬੱਚੇ ਖਾ ਰਹੇ ਨੇ, ਉਹ ਘਾਤਕ ਹੈ ਜੀ ਸਾਡੇ ਡਾਈਜੈਸ਼ਨ ਦੇ ਲਈ, ਸਾਡੀ ਬਾਡੀ ਲਈ ਠੀਕ ਨਹੀਂ ਹੈ?
ਬਿਲਕੁਲ ਨਹੀਂ ਹੈ। ਤੇ ਮਦਰਸ ਵੀ ਮੇਰੇ ਨਾਲ ਮੰਨਣਗੀਆਂ ਕਿ ਜੇ ਅਸੀਂ ਧਨੀਆ ਪਾਉਂਦੇ ਵੀ ਹੈਗੇ ਆ ਤੇ ਬੱਚੇ ਕਹਿੰਦੇ ਆ ਕਿ ਇਹ ਨਾ ਪਾਓ, ਕੱਢ ਦਿੰਦੇ ਆ।
ਕੱਢ ਦਿੰਦੇ। ਕੱਢ ਦਿੰਦੇ ਜੀ, ਹਾਂ।
ਇਹ ਨਾਰਮਲ ਚੀਜ਼ ਹੈ, ਨਾਰਮਲ ਗੱਲ ਹੈ। ਧਨੀਆ ਵੈਸੇ ਟੇਸਟ ਬਹੁਤ ਵਧਾਉਂਦਾ ਹੈ ਜੇ ਤੁਸੀਂ ਸਬਜ਼ੀ 'ਚ ਪਾਓ, ਇਹ ਆਮ ਜਾਣਕਾਰੀ ਹੈ।
ਨਹੀਂ, ਮੈਨੂੰ ਤਾਂ ਬਹੁਤ ਸਵਾਦ ਲੱਗਦਾ ਜੀ।
<laughs>
ਹੋਰ ਵੀ ਬਹੁਤ ਸਾਰੇ ਲੋਕ ਹੋਣਗੇ, ਪਰ ਬੱਚਿਆਂ ਨੂੰ ਨਹੀਂ ਵਧੀਆ
ਬੱਚਿਆਂ ਨੂੰ ਨਹੀਂ ਅੱਛਾ ਲੱਗਦਾ ਔਰ ਬੱਚੇ ਇਹ ਕਹਿੰਦੇ ਕਿ ਜੇ ਤੁਸੀਂ ਪਾਓਗੇ ਤੇ ਅਸੀਂ ਖਾਣਾ ਨਹੀਂ ਖਾਵਾਂਗੇ।
ਨਹੀਂ ਖਾਂਦੇ। ਹਾਂਜੀ ਹਾਂ
ਉਹ ਅਵੋਇਡ ਕਰਦੇ ਆ। ਤੇ ਜੇ ਅਸੀਂ ਲਿਟਰੇਚਰ 'ਚ ਜਦੋਂ ਇਹਦੇ ਬਾਰੇ ਜਾਣਕਾਰੀ ਇਕੱਠੀ ਕੀਤੀ ਤੇ ਫਿਰ ਪਤਾ ਚੱਲਿਆ ਕਿ it has got anti microbial property ਉਹਦੇ ਹਾਂਜੀ, ਧਨੀਆ।
ਧਨੀਏ ਦੇ ਵਿੱਚ।
ਤੇ ਜੇ ਤੁਸੀਂ ਧਨੀਆ ਕਿਸੇ ਸਬਜ਼ੀ 'ਚ ਵਰਤੋਂ ਕਰਦੇ ਹੋ, ਉਹਦੇ ਨਾਲ ਉਹ ਸਬਜ਼ੀ ਖਰਾਬ ਵੀ ਨਹੀਂ ਹੁੰਦੀ ਤੇ ਉਹਦੇ ਨਾਲ ਆਪਣਾ ਖੂਨ ਵੀ ਵੱਧਦਾ ਹੈ। ਦੇਖੋ, ਇੱਕ ਛੋਟੀ ਜਿਹੀ ਹਰਬ ਹੈ ਜਿਹੜੀ ਆਪਣੇ ਸਾਰੇ ਘਰ 'ਚ ਪਾਈ ਜਾਂਦੀ ਹੈ। ਉਹਦੇ ਨਾਲ ਜੇ ਆਪਣਾ ਖੂਨ ਵੀ ਵਧੇ ਤੇ ਆਪਣੇ ਬੱਚਿਆਂ ਦੀ ਹੈਲਥ ਤੇ ਆਪਣੇ ਬਾਕੀ ਪਰਿਵਾਰ ਜਨਿਆਂ ਦੀ ਹੈਲਥ ਵੀ ਵਧੀਆ ਹੋਏ ਤੇ it is a very better thing, I feel so. ਉਹਦੀ ਚਟਨੀ ਵੀ ਆਪਾਂ ਆਮ ਤੌਰ ਤੇ ਯੂਜ਼ ਕਰਨੀ ਆ, ਪਰ ਜੇ ਬੱਚੇ ਘਰ ਖਾਣਾ ਖਾਣ ਤੇ ਘਰ ਦਾ ਖਾਣਾ ਪ੍ਰੈਫਰ ਕਰਨ।
ਚਟਨੀ ਤਾਂ ਤਾਂ ਹੀ ਖਾਣਗੇ ਨਾ ਜੀ, ਜੇ ਘਰ ਖਾਣਾ ਖਾਣਗੇ।
ਖਾਣਾ ਖਾਣ, ਹਾਂਜੀ। ਤੇ because of spices in the food, ਜੋ ਅਸੀਂ ਮਸਾਲੇ ਆਪਣੇ ਯੂਜ਼ ਕਰਦੇ ਆ, ਤੁਸੀਂ ਆਪਣਾ ਇੰਡੀਅਨ ਫੂਡ ਦੇਖੋ ਔਰ ਜਿਹੜਾ ਆਪਣਾ ਬਾਹਰਲੇ ਦੇਸ਼ਾਂ ਦਾ ਫੂਡ ਦੇਖੋ, ਸਾਡੀਆਂ ਜਿਹੜੀਆਂ ਸਪਾਈਸਸ ਹੈਗੀਆਂ, ਹਰ ਇੱਕ ਸਪਾਈਸ ਦਾ ਆਪਣਾ ਆਪਣਾ ਰੈਸ਼ਨਲ ਹੈ। ਹਰ ਇੱਕ ਸਪਾਈਸ ਦਾ ਕੋਈ ਨਾ ਕੋਈ, ਜੇ ਤੁਸੀਂ ਲਿਟਰੇਚਰ ਇਕੱਠਾ ਕਰੋਗੇ, ਉਹਦੇ ਚ you will find lot of medicinal properties.
ਅੱਛਾ, ਮਤਲਬ ਟੇਸਟ ਤਾਂ ਹੈਗਾ ਹੀ ਹੈ ਹਰ ਇੱਕ ਮਸਾਲੇ 'ਚ, ਪਰ ਉਹਦੇ ਬਾਡੀ ਨੂੰ ਵੀ ਉਨੀ ਜ਼ਰੂਰਤ ਹੈਗੀ ਆ ਉਸ ਚੀਜ਼ ਦੀ।
ਹੈਗਾ ਹੀ ਹੈਗਾ, ਹਾਂ। ਹਾਂ, ਤਾਂ ਕਰਕੇ ਸਾਡੇ ਲੋਕੀ ਇਹ ਵਾਲੀ ਚੀਜ਼ਾਂ ਪਾਉਂਦੇ ਸੀਗੇ। It's not just for the taste, it is for your health also.
Okay, ਤੇ ਜਿਹੜੀ ਮੈਮ ਹੁਣ ਤੁਸੀਂ ਬਣਾਈ ਹੈ, ਇਹ ਪਿਓਰਲੀ ਬਸ ਬਿਲਕੁਲ ਹਰਬਲ ਮੈਡੀਸਨ ਹੋ ਗਈ?
ਇਹ ਹਰਬਲ ਮੈਡੀਸਨ ਹੈ ਤੇ ਆਪਾਂ ਨੇ ਧਨੀਏ ਦੀ ਪੱਤੀ ਦੀ ਵਰਤੋਂ ਕੀਤੀ ਹੈ ਤੇ ਵਿੱਚ ਅਸੀਂ ਇਹਦੇ ਚੋਂ ਆਇਰਨ ਨੈਨੋ ਪਾਰਟੀਕਲਸ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ।
ਅੱਛਾ, ਉਹਦੇ ਚੋਂ ਆਇਰਨ ਵੀ ਨਿਕਲਦੀ ਹੈ?
ਹਾਂਜੀ, ਆਇਰਨ ਨੈਨੋ ਪਾਰਟੀਕਲਸ, ਜਿਹੜੇ ਅਸੀਂ ਆਇਰਨ ਦੇ ਸਾਲਟ ਵੀ ਵਿੱਚ ਪਾਏ ਹੈ। ਆਇਰਨ ਨੈਨੋ ਪਾਰਟੀਕਲਸ ਬਣਾਉਣ ਦੀ ਵੀ ਇੱਕ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਬੜੀ ਅੱਛੀ ਰਹੀ ਹੈ ਸਾਡੇ ਵਾਸਤੇ। ਐਂਡ We have tested in animals ਤੇ ਰਿਜ਼ਲਟਸ ਬਹੁਤ ਹੀ ਵਧੀਆ ਆਏ ਹੈ ਤੇ ਅਸੀਂ ਉਹਨਾਂ ਨੂੰ ਪਬਲਿਸ਼ ਵੀ ਕੀਤਾ ਇਨ ਇੰਟਰਨੈਸ਼ਨਲ ਜਰਨਲਸ।
ਮੈਮ, ਤੁਸੀਂ ਕਿਹਾ ਕਿ ਲੇਡੀਜ਼ ਦੇ ਵਿੱਚ ਅਨੀਮੀਆ ਦੀ ਜ਼ਿਆਦਾ ਜਾਂ ਖੂਨ ਦੀ ਕਮੀ ਜ਼ਿਆਦਾ ਹੋ ਜਾਂਦੀ ਹੈ।
ਹਾਂ।
ਇਹ ਆਇਰਨ ਦੇ ਨਾਲ ਮੈਨੂੰ ਲੱਗਦਾ ਇਹ ਸਿੱਧਾ ਸੰਬੰਧ ਹੋ ਗਿਆ ਜੀ ਖੂਨ ਦਾ।
ਹਾਂਜੀ, ਇਹ ਖੂਨ ਦੀ ਕਮੀ ਆਪਣੇ ਡਾਈਟ 'ਚ ਆਇਰਨ ਦੀ ਕਮੀ ਦੇ ਕਾਰਨ ਹੀ ਹੁੰਦੀ ਹੈ। ਤੇ ਯੂਜੂਅਲੀ ਲੋਕੀ ਕਹਿੰਦੇ ਅਸੀਂ ਕੀ ਖਾਈਏ ਜਿਸ ਕਰਕੇ ਸਾਡਾ ਖੂਨ ਵਧੇ। ਦਾ ਬੈਸਟ ਥਿੰਗ is ਧਨੀਏ ਦੇ ਪੱਤੇ। ਆਮ ਤੌਰ ਤੇ ਅਸੀਂ ਆਪਣੇ ਫੂਡ ਤੇ ਯੂਜ਼ ਕਰੀਏ। ਜੇ ਤੁਸੀਂ ਸਬਜ਼ੀ 'ਚ ਨਹੀਂ ਖਾਣਾ ਤੇ ਚਟਨੀ ਬਣਾ ਕੇ ਖਾ ਲਓ। ਮੇਰਾ ਇਹੀ ਰਾਏ ਹੈ।
ਜੇ ਕੱਚੇ ਖਾ ਸਕਦੇ ਹੋ ਤਾਂ ਸਭ ਤੋਂ ਵਧੀਆ ਜੇ। ਪੱਤੇ।
ਕੱਚੇ ਖਾ ਸਕਦੇ ਹੋ ਸਰ। ਇੱਕ ਵਾਰੀ ਤੁਹਾਨੂੰ ਇਹ ਦੇਖਣਾ ਪਏਗਾ ਕਿ ਉਹਦੇ ਤੇ ਕੋਈ ਛਿੜਕਾਵ ਤੇ ਨਹੀਂ ਹੈਗਾ।
ਛਿੜਕਾਵ ਨਾ ਹੋਵੇ।
ਜੇ ਤੁਸੀਂ ਆਪਣੇ ਕਿਚਨ ਗਾਰਡਨ ਤੇ ਬਣਾ ਲਓ ਤੇ ਬੈਟਰ।
ਉਹ ਬੈਟਰ ਹੈ।
ਬੈਟਰ।
ਵੈਸੇ ਤਾਂ ਧਨੀਆ ਤਾਂ ਐਸੀ ਹੈ ਕਿ ਥੋੜਾ ਜਿਹਾ ਲਗਾਓ ਤੇ ਬਹੁਤ ਜ਼ਿਆਦਾ ਹੋ ਜਾਂਦਾ।
ਬਹੁਤ ਜ਼ਿਆਦਾ ਹੋ ਜਾਂਦਾ ਹੈ।
ਬਾਰ-ਬਾਰ ਤੁਸੀਂ ਉਹਨੂੰ ਕੱਟ ਸਕਦੇ ਹੋ।
ਹਾਂਜੀ, ਹੁਣ ਇੱਕ ਹਾਈਡਰੋਫੋਨਿਕਸ ਟਰਮ ਆ ਰਹੀ ਹੈ, ਖੇਤੀ ਆ ਰਹੀ ਹੈ। ਤੁਸੀਂ ਪਾਣੀ 'ਚ ਵੀ ਉਗਾ ਸਕਦੇ ਹੋ ਇਹਨੂੰ।
ਧਨੀਏ ਨੂੰ।
ਆਪਣੇ ਕਿਚਨ 'ਚ ਨਾ ਥੋੜਾ ਜਿਹਾ ਉਗਾ ਸਕਦੇ ਹੋ।
ਕਿਸੇ ਪੌਟ ਦੇ ਵਿੱਚ?
ਪੌਟ 'ਚ ਵਿੱਚ। ਹਾਈਡਰੋਫੋਨਿਕਸ ਨਹੀਂ, ਵਿਦਆਊਟ।
ਮਤਲਬ ਮਿੱਟੀ ਦੇ ਨਾਲ ਜੀ? ਸਿਰਫ ਪਾਣੀ ਦੇ ਵਿੱਚ?
ਪਾਣੀ ਦੇ ਵਿੱਚ। ਮੈਂ ਇਹ ਦੇਖਿਆ ਸੀਗਾ ਕਿਸੇ ਮੂਵੀ 'ਚ, ਰੀਲਸ 'ਚ।
ਠੀਕ ਹੈ।
And it can be done. Kitchen 'ਚ ਲੋਕੀ ਆਪਣਾ ਬਣਾ ਕੇ ਰੱਖਦੇ ਆ ਤੇ ਆਪਣੀ ਤੁਸੀਂ ਆਪ ਦੇਖੋ ਕਿ ਉਹਦੇ 'ਚ ਕੋਈ ਛਿੜਕਾਵ ਨਾ ਹੋਏ, ਕੋਈ ਪੈਸਟੀਸਾਈਡ ਨਾ ਹੋਏ।
ਠੀਕ ਹੈ। ਮੈਮ, ਖੂਨ ਦੀ ਕਮੀ ਨੂੰ ਵੈਸੇ ਆਮ ਅਸੀਂ ਕਹਿ ਦਿੰਦੇ ਆ ਕਿ ਪੁਰਾਣੇ ਚਲੋ ਚੱਲਦੀਆਂ ਰਹੀਆਂ ਕਿ ਪਾਲਕ ਖਾਓ, ਜੇ ਮਤਲਬ ਜੇ ਤੁਹਾਡੇ ਕੋਲ ਆਇਰਨ ਘੱਟ ਹੈ ਨਾ ਤਾਂ ਪਾਲਕ ਖਾ ਲਓ।
ਪਾਲਕ। ਹਾਂ ਹਾਂ ਹਾਂ
ਫਿਰ ਉੱਥੇ ਮੈਨੂੰ ਇਹ ਹੋ ਰਿਹਾ ਕਿ ਤੁਸੀਂ ਪਾਲਕ ਨੂੰ ਨਾ ਚੂਜ਼ ਕਰਕੇ ਧਨੀਆ ਚੂਜ਼ ਕੀਤਾ, ਕਿ ਉਹਦੇ ਚੋਂ ਜ਼ਿਆਦਾ ਮਾਤਰਾ ਦੇ ਵਿੱਚ ਮਿਲ ਰਿਹਾ ਜਿਹੜਾ ਐਂਟੀਆਕਸਾਈਡ ਤੁਸੀਂ ਦੱਸ ਰਹੇ ਹੋ।
ਪਾਲਕ ਸਰ ਥੋੜੇ ਟਾਈਮ ਲਈ ਆਪਾਂ ਨੂੰ ਅਵੇਲੇਬਲ ਹੁੰਦੀ ਹੈ, ਗੁੱਡ ਕੁਆਲਿਟੀ ਪਾਲਕ ਜਿਹੜੀ ਆਪਣੀ ਆਂਦੀ ਹੈ, ਸਰਦੀਆਂ ਚ ਆਂਦੀ ਹੈ।
ਸਰਦੀਆਂ ਦੇ ਵਿੱਚ ਮੌਸਮ 'ਚ ਹੁੰਦੀ ਹੈ। ਬਿਲਕੁਲ ਜੀ।
ਧਨੀਆ ਰੈਗੂਲਰ ਹੈਗਾ ਐਂਡ ਆਪਣੇ ਰੈਗੂਲਰਲੀ ਅਵੇਲੇਬਲ ਹੈ। ਇਹ ਕਿਚਨ ਗਾਰਡਨ ਚ you can maintain it, you can make a habit. ਤੁਸੀਂ ਆਪਣਾ ਇੱਕ ਰੋਜ਼ ਦਾ ਦਿਨਚਰਿਆ ਬਣਾ ਲਓ ਕਿ ਮੈਂ ਇੰਨਾ ਪਾਣਾ ਹੀ ਹੈਗਾ। ਚਲੋ ਤੁਸੀਂ ਸਵੇਰੇ ਬ੍ਰੇਕਫਾਸਟ 'ਚ ਨਹੀਂ ਲੈ ਸਕਦੇ, ਲੰਚ ਹੋ ਗਿਆ, ਡਿਨਰ ਹੋ ਗਿਆ, ਕਿਸੇ ਤਰ੍ਹਾਂ ਆਪਣੀ ਡਾਈਟ 'ਚ
ਕਿੰਨੀ ਕੁ ਅਮਾਉਂਟ ਹੋਣੀ ਚਾਹੀਦੀ ਹੈ ਮੈਮ, ਮਤਲਬ ਦਿਨ ਦੇ ਵਿੱਚ ਧਨੀਏ ਦੀ?
ਬੈਟਰ ਹੈ ਸਰ ਕਿ ਕੁਝ, ਕਿਉਂਕਿ ਆਪਾਂ ਇੰਡੀਅਨ ਫੂਡ 'ਚ ਇਹਨੂੰ ਧਨੀਆ ਕਹਿੰਦੇ ਆ, ਬਾਹਰਲੇ ਦੇਸ਼ ਵਾਲੇ ਇਹਨੂੰ ਸਿਲੈਂਟਰੋ ਕਹਿੰਦੇ ਆ। ਇਹ ਹਰ ਜਗ੍ਹਾ ਯੂਜ਼ ਹੁੰਦਾ ਹੈ ਐਂਡ ਮੇਰੇ ਹਿਸਾਬ ਨਾਲ 100 ਕੁ ਗ੍ਰਾਮ ਬਹੁਤ ਹੈ। ਤੁਸੀਂ ਥੋੜੇ ਨਾਲ ਸ਼ੁਰੂ ਕਰੋ, ਆਪਣਾ ਟੇਸਟ ਬਣਾਓ, ਫਿਰ ਤੁਸੀਂ ਆਪਣਾ ਕਰੋ।
ਅੱਛਾ, ਜੇ ਮੈਂ ਗਲਤ ਨਹੀਂ ਤਾਂ ਜੀ ਇੱਕ ਤਾਂ ਚਲੋ ਹਰੇ ਪੱਤਿਆਂ ਵਾਲਾ ਜਿਹੜਾ ਅਸੀਂ ਕੱਟਦੇ ਆ, ਇੱਕ ਸੁੱਕਾ ਧਨੀਆ ਵੀ ਹੁੰਦਾ ਸ਼ਾਇਦ।
ਹਾਂਜੀ, ਇੱਕ ਸੁੱਕਾ ਧਨੀਆ ਵੀ।
ਉਹ ਸੇਮ ਹੈ ਜੀ ਜੇ ਉਹਨੂੰ ਯੂਜ਼ ਕਰਦੇ ਨੇ ਲੋਕ?
ਉਹ ਸਰ ਬੀਜ ਹੋ ਗਏ।
ਹਾਂਜੀ, ਬੀਜ।
ਇਹ ਹੋ ਗਏ ਫਰੈਸ਼। ਐਂਡ ਇਹਦੀ ਲਾਈਫ ਘੱਟ ਹੋਏਗੀ ਨਹੀਂ ਜੀ, ਹਰੇ ਪੱਤਿਆਂ ਦੀ।
ਬੀਜ ਵਾਲੇ ਦੀ? ਹਰੇ ਪੱਤੇ ਦੀ।
ਹਰੇ ਪੱਤਿਆਂ ਦੀ ਘੱਟ ਹੋਏਗੀ। ਉਹ ਜਿਹੜਾ ਬੀਜ ਵਾਲਾ ਵੀ ਹੈਗਾ, it is very good for thyroid. ਹਾਂ, ਜਿਹੜੇ ਬੱਚਿਆਂ ਨੂੰ PCOS ਹੈਗਾ, ਉਹ ਧਨੀਆ ਸੁੱਕਾ ਭਿਓ ਕੇ ਫਿਰ ਸਵੇਰੇ ਉਹਨੂੰ ਐਜ਼ ਅ ਹਰਬਲ ਟੀ ਵਿੱਚ ਤੁਸੀਂ ਥੋੜੀ ਜਿਹੀ ਦਾਲਚੀਨੀ ਪਾ ਲਓ, ਉਹਨੂੰ ਬੋਇਲ ਕਰਕੇ ਲਓ। It will increase your metabolism. And ਜਿਨ੍ਹਾਂ ਬੱਚਿਆਂ ਨੂੰ, ਅੱਜਕੱਲ ਗਰਲਸ ਨੂੰ ਬਹੁਤ ਜ਼ਿਆਦਾ PCOS ਦੀ ਪ੍ਰੋਬਲਮ ਆ ਰਹੀ ਹੈ। ਸੋ ਬਹੁਤ ਵਧੀਆ ਰਹੇਗਾ।
ਉਹ ਵੀ ਉਹਦੇ ਨਾਲ ਠੀਕ ਹੁੰਦੀ ਹੈ।
ਉਹ ਵੀ।
ਤੇ ਥਾਇਰਾਇਡ ਤਾਂ ਬਹੁਤ ਵੱਡੀ ਇੱਕ ਸਮੱਸਿਆ ਹੋ ਗਈ ਜੀ ਅੱਜ ਕੱਲ੍ਹ।
ਉਹਦੇ ਵਾਸਤੇ ਧਨੀਏ ਦੇ ਬੀਜ ਕਹਿ ਰਹੇ ਹੈ।
ਅੱਛਾ, ਧਨੀਏ ਦੇ ਬੀਜਾਂ ਦੇ ਨਾਲ।
It is one of the aspect Ayurvedic practitioner ਕਹਿੰਦੇ ਹੈ ਕਿ ਆਪਾਂ ਧਨੀਏ ਨੂੰ ਉਬਾਲ ਕੇ ਲਈਏ, ਉਹਨੂੰ ਭਿਓ ਲਈਏ 2-3 ਘੰਟੇ ਜਾਂ ਓਵਰਨਾਈਟ, ਤੇ ਫਿਰ ਉਹਨੂੰ ਸਵੇਰੇ ਐਜ਼ ਅ ਹਰਬਲ ਟੀ, ਉਹਦੇ ਚ ਤੁਸੀਂ ਦਾਲਚੀਨੀ ਪਾ ਲਓ, ਸ਼ਹਿਦ ਪਾ ਲਓ, ਆਪਣਾ ਟੇਸਟ ਬਣਾ ਲਓ, ਕਿਉਂਕਿ ਬੱਚੇ ਨਹੀਂ ਪੀਂਦੇ।
ਨਹੀਂ ਕਰਦੇ।
ਐਜ਼ ਅ ਮਦਰ ਮੈਨੂੰ ਵੀ ਇਹ ਡਿਫਿਕਲਟੀਜ਼ ਆਉਂਦੀ ਹੈ <laughs> ਤੇ I have to formulate it accordingly.
ਤੁਸੀਂ ਕਿੱਦਾਂ ਕਿਹੜਾ ਫਾਰਮੂਲਾ ਯੂਜ਼ ਕੀਤਾ? ਮੈਨੂੰ ਬਾਕੀ ਵੀ ਸਿੱਖ ਲੈਣਗੇ।
ਮੇਰੀ ਜਿਹੜੀ ਬਿਟਿਆ ਹੈਗੀ ਹੈ, although she is doing surgery, ਪਰ ਉਹ ਵੀ ਨਹੀਂ ਪੀਂਦੀ। ਫਿਰ ਉਹਨੂੰ ਹਨੀ ਪਾ ਕੇ, ਦਾਲਚੀਨੀ ਪਾ ਕੇ, ਥੋੜਾ ਜਿਹਾ ਨਿੰਬੂ ਪਾ ਕੇ। ਤੇ ਮਦਰਸ ਨੂੰ ਵੀ, all the womens are very educated these days, mothers ਨੂੰ ਵੀ ਥੋੜਾ ਜਿਹਾ ਕਰਨਾ ਪਏਗਾ, ਆਪਣੇ ਵਾਸਤੇ ਵੀ, ਆਪਣੇ ਬੱਚਿਆਂ ਦੀ ਸਿਹਤ ਵਾਸਤੇ।
ਜਿਹੜਾ ਮੈਮ ਆਪਾਂ ਗੱਲ ਕਰੀ ਫਾਸਟ ਫੂਡ ਦੀ, ਮਤਲਬ ਦਿਨ ਦੇ ਵਿੱਚ ਤਿੰਨ ਮੀਲ ਅਸੀਂ ਲੈਂਦੇ ਆ ਰਹੇ ਹਾਂ।
ਹਾਂਜੀ ਹਾਂਜੀ
ਤਿੰਨ ਦੇ ਵਿੱਚੋਂ ਤਾਂ ਇਹ ਹੋ ਗਿਆ ਕਿ ਦੋ ਤਾਂ ਪੱਕੇ ਬੱਚੇ ਬਾਹਰੋਂ ਹੀ ਖਾਣਗੇ।
ਬਾਹਰੋਂ ਖਾਣਗੇ।
ਤੇ ਕੋਈ ਘਰ ਹੋਊਗਾ ਕਿ ਜਿਹ 'ਚ ਇੱਕ ਮੀਲ ਵੀ ਬੱਚਿਆਂ ਨੇ ਹੋਮਮੇਡ ਦਾ ਖਾਣਾ ਖਾ ਲਿਆ ਤੇ ਉਹ ਕਹਿੰਦੇ ਕਿ ਚਲੋ ਠੀਕ ਹੈ, ਕੁਛ ਤਾਂ ਖਾਧਾ ਆ। ਇਹ ਬੱਚਿਆਂ ਨੂੰ ਉਧਰ ਵਾਪਸ ਹੋਮਮੇਡ ਫੂਡ ਤੇ ਲੈ ਕੇ ਆਉਣ ਦੇ ਲਈ ਉਹ ਫਿਰ ਪੇਰੈਂਟਸ ਨੂੰ ਕਿੱਦਾਂ ਕਰਨਾ ਚਾਹੀਦਾ ਜਾਂ ਕਿੱਦਾਂ ਉਹਨਾਂ ਨੂੰ ਲੈ ਕੇ ਆਉਣ ਵਾਪਸ ਉੱਥੇ, ਕਿਉਂਕਿ ਬੱਚੇ ਜਲਦੀ ਆਉਂਦੇ ਨਹੀਂ ਜੀ?
ਸਰ, ਇਹ generation, they are fond of food. ਇਹਨਾਂ ਨੂੰ ਪਸੰਦ ਹੈਗਾ ਆਪਣਾ ਖਾਣਾ, ਪਰ ਰੀਜ਼ਨ ਇਹ ਹੈ ਕਿ ਆਪਣੇ ਅਵੇਲੇਬਿਲਿਟੀ ਨਹੀਂ ਹੈਗੀ। ਆਪਣੇ ਚਾਹ ਦੀ ਸ਼ਾਪ ਤੇ ਉਹੀ ਸਮੋਸੇ ਵਗੈਰਾ ਅਵੇਲੇਬਲ ਹੈਗੇ ਆ ਤੇ we have to really work for it. ਆਪਾਂ ਨੂੰ ਕੰਮ ਕਰਨਾ ਪੈਣਾ ਇਹਦੇ ਤੇ ਕਿ ਬੱਚੇ ਡੇਲੀ ਖਾਣ। ਬੱਚੇ ਅੱਜਕੱਲ ਹੋਮਮੇਡ ਕਿਚਨਸ ਹੈਗੇ ਅਵੇਲੇਬਲ, ਬਾਹਰੋਂ ਖਾਣਾ ਮੰਗਾ ਲੈਂਦੇ ਆ। ਉਹਨਾਂ ਨੂੰ ਜਾਂ ਤੇ ਕਲਚਰ ਬਣ ਜਾਏ ਕਿ ਆਪਾਂ ਸਾਰੇ ਆਪਣੀ ਹੈਲਥ ਬਾਰੇ, ਅੱਜਕੱਲ ਬਹੁਤ ਜ਼ਿਆਦਾ ਹੈਲਥ ਡਰਿੰਕਸ ਲੈ ਰਹੇ ਹੈ and they are very costly. ਇਹਦੇ ਤੋਂ ਚੰਗਾ ਹੈ ਕਿ ਆਪਣੇ ਘਰ ਦੀ ਬਣੀ ਹੋਈ ਚੀਜ਼ ਲੈਣ। ਐਂਡ ਬੱਚੇ ਵੀ ਅੱਜਕੱਲ ਸੋਚ ਰਹੇ ਹੈ ਕਿ ਕਿਵੇਂ ਆਪਾਂ ਆਪਣੀ ਨਾਰਮਲ ਰੂਟੀਨ ਵਾਲੀ ਚੀਜ਼ਾਂ ਨਾਲ। ਐਂਡ ਉਹਨਾਂ ਦੀ ਵੀ ਪਾਕਟ ਅਲਾਉ ਨਹੀਂ ਕਰਦੀ ਕਿ ਬੜੇ ਬੜੇ ਪ੍ਰੋਟੀਨ ਸ਼ੇਕਸ ਵਗੈਰਾ ਲੈਣ। ਤੇ ਬੈਟਰ ਹੀ ਹੈ ਕਿ ਸਾਰੇ ਬੱਚਿਆਂ ਨੂੰ ਐਜੂਕੇਟ ਕੀਤਾ ਜਾਏ ਔਰ ਮਦਰਸ ਵੀ ਖਾਸ ਕਰ, ਸਾਰਿਆਂ ਨੂੰ ਆਪਣਾ ਆਪਣਾ ਯੋਗਦਾਨ ਪਾਣਾ ਪਏਗਾ, then only it's possible.
ਕਈਆਂ ਦੀ ਮੈਮ, ਲੇਡੀਜ਼ ਦੀ ਬਾਡੀ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਆਇਰਨ ਘਟ ਜਾਂਦੀ ਹੈ।
ਘਟ ਜਾਂਦਾ ਹੈ।
ਤੇ ਫਿਰ ਡਾਕਟਰ ਪ੍ਰਿਸਕ੍ਰਾਈਬ ਕਰਦੇ ਨੇ ਕਿ ਤੁਸੀਂ ਡ੍ਰਿਪ ਦੇ ਵਿੱਚ ਕੁਝ ਇੰਜੈਕਸ਼ਨ ਲਓ ਜੀ, ਇਹ ਇਦਾਂ ਲਗਵਾਓ, 2-3 ਦਿਨ ਲਗਾਤਾਰ ਲਗਵਾਓ। ਤੇ ਉਹ ਫਿਰ ਕਹਿ ਲਈਏ ਕਿ ਜਦੋਂ ਫੂਡ ਦੇ ਰਾਹੀਂ ਬਾਡੀ ਨੂੰ ਆਇਰਨ ਨਹੀਂ ਮਿਲਦਾ ਤੇ ਫਿਰ ਉਹ ਉੱਥੇ ਤੱਕ ਉਹ ਨੌਬਤ ਤਾਂ ਆਉਂਦੀ ਹੈ ਡ੍ਰਿਪ ਲਗਵਾਉਣ ਵਾਸਤੇ, ਇੰਜੈਕਸ਼ਨ ਲਗਵਾਉਣ ਵਾਸਤੇ ਜੀ?
ਡਿਊਰਿੰਗ ਪ੍ਰੈਗਨੈਂਸੀ ਗਰਭਵਤੀ ਮਹਿਲਾ 'ਚ ਇਹ ਪ੍ਰੋਬਲਮ ਆਂਦੀ ਹੈ। ਫਰਸਟ ਸੈਮੈਸਟਰ 'ਚ ਹੀ, ਟ੍ਰਾਈਮੈਸਟਰਸ 'ਚ ਹੀ ਦੱਸਿਆ ਜਾਂਦਾ ਹੈ ਕਿ ਤੁਹਾਡੀ ਖੂਨ ਦੀ ਘਾਟ ਹੋ ਰਹੀ ਹੈ। ਬਟ ਜਿਹੜੇ ਵੀ ਸਪਲੀਮੈਂਟਸ ਅਵੇਲੇਬਲ ਹੈ, ਉਹਦੇ ਨਾਲ you have diarrhoea ਜਾਂ ਕਨਸਟੀਪੇਸ਼ਨ। ਇਸ ਕਰਕੇ ਲੇਡੀਜ਼ ਜਿਹੜੀ ਫਾਰਮੂਲੇਸ਼ਨ ਮਾਰਕੀਟ 'ਚ ਅਵੇਲੇਬਲ ਹੈ, ਉਹ ਯੂਜ਼ ਨਹੀਂ ਕਰਦੀ। ਬੈਟਰ ਇਹ ਹੈ ਕਿ ਤੁਸੀਂ ਪਾਲਕ ਦਾ ਸੂਪ ਜਾਂ ਫਿਰ ਧਨੀਏ ਦਾ ਸੂਪ, ਧਨੀਆ ਰੈਗੂਲਰਲੀ ਆਪਣੀ ਡਾਈਟ 'ਚ ਇਨਕਲੂਡ ਕਰੋ। ਐਂਡ ਜੇ ਤੁਹਾਡਾ ਖਾਣ ਨੂੰ ਜੀ ਨਹੀਂ ਕਰਦਾ ਤੇ ਇਹਨੂੰ ਕੁਝ ਚਟਨੀ ਜਾਂ ਕੁਝ ਬਣਾ ਕੇ, ਇਹਨੂੰ ਸਲਾਦ ਦੀ ਡਰੈਸਿੰਗ ਬਣਾ ਕੇ, ਉੱਪਰ ਨਿੰਬੂ ਪਾ ਕੇ, to make it more interesting, but you should take it.
ਔਰ ਧਨੀਏ ਜਾਂ ਫਿਰ ਪੁਦੀਨਾ ਵੀ ਆ ਜਾਂਦਾ ਜਾਂ ਫਿਰ ਪਾਲਕ ਦੀ ਜਿਹੜੀ ਗੱਲ ਕਰਦੇ ਆ, ਅਗਰ ਇਹ ਚੀਜ਼ਾਂ ਨਹੀਂ ਹੈਗੀਆਂ ਕਿਤੇ, ਵੈਸੇ ਤਾਂ ਹੁੰਦੀਆਂ ਹਰ ਘਰ 'ਚ, ਉਗਾ ਸਕਦੇ ਹੋ, ਕੋਈ ਤੀਸਰਾ ਚੌਥਾ ਅਲਟਰਨੇਟਿਵ ਵੀ ਹੈ ਇਸ ਚੀਜ਼ ਦੇ ਲਈ, ਕੋਈ ਹੋਰ ਫੂਡ ਹੋਵੇ ਜਾਂ ਕੋਈ ਸਬਜ਼ੀ?
ਪੁਦੀਨਾ ਵੀ ਆ ਜਾਂਦਾ। ਸਰ, ਇਹਦਾ ਡਰਾਈ ਐਕਸਟ੍ਰੈਕਟ ਬਣਾ ਲਓ ਤੁਸੀਂ, ਇਹਨੂੰ ਡਰਾਈ ਕਰ ਲਓ, ਜਿਵੇਂ ਪਾਲਕ ਹੈ, ਇਹਨੂੰ ਡਰਾਈ ਕਰ ਲਓ।
ਸੁਕਾ ਲਓ।
ਸੁਕਾ ਲਓ, ਹੈ ਨਾ? ਜਿਵੇਂ ਆਪਾਂ ਮੇਥੀ ਨੂੰ ਵੀ ਸੁਕਾਉਂਦੇ ਆ।
ਮੇਥੀ ਅਕਸਰ,
ਹਾਂਜੀ, ਸੁਕਾਉਂਦੇ ਆ। ਆਪਾਂ ਸੁਕਾ ਲਈਏ ਇਹਨੂੰ, ਫਿਰ ਇਹਦੀ ਵਰਤੋਂ ਕਰ ਸਕਦੇ ਆ। ਪੁਦੀਨੇ ਨੂੰ ਵੀ ਸੁਕਾ ਕੇ ਆਪਾਂ ਵਰਤੋਂ ਕਰਨੀ ਆ। ਤੇ I think ਇਹਦੇ ਚ housewives and women, they can contribute a lot. Even childrens, they can help their mother.
ਠੀਕ ਹੈ।
ਇਹ ਐਗਰੀਕਲਚਰ ਬੇਸਡ ਥਿੰਗ ਹੈ ਐਂਡ ਇਹਦੇ ਚ ਸਾਰੇ ਕੁਛ ਨਾ ਕੁਛ ਆਪਣਾ ਕੰਟਰੀਬਿਊਸ਼ਨ ਦੇ ਸਕਦੇ ਆ।
ਮੈਮ, ਪ੍ਰੈਗਨੈਂਸੀ 'ਚ ਜੇ ਆਇਰਨ ਦੀ ਕਮੀ ਹੁੰਦੀ ਹੈ, ਖੂਨ ਘਟਦਾ, ਇਹ ਵੀ ਕਹਿ ਦਿੱਤਾ ਜਾਂਦਾ ਕਿ ਦੇਖੋ, ਅਗਰ ਮਦਰ ਦੀ ਹੈਲਥ ਅੱਛੀ ਹੈ ਤਾਂ ਬੱਚੇ ਦੀ ਹੈਲਥ ਵੀ ਅੱਛੀ ਹੋਏਗੀ, ਹੈ ਨਾ? ਤੇ ਕਈ ਵਾਰ ਪ੍ਰੈਗਨੈਂਸੀ ਦੇ ਵਿੱਚ ਵੀ ਹੁਣ ਜੇ ਆਪਾਂ ਦੇਖੀਏ ਤਾਂ ਮਦਰ ਪਹਿਲਾਂ ਤੋਂ ਹੀ ਜੰਕ ਫੂਡ ਖਾਂਦੀ ਆ ਰਹੀ ਹੈ ਤੇ ਉਹ ਫਿਰ ਸਭ ਕੁਝ ਅਵੋਇਡ ਕਰਨਾ ਚਾਹੀਦਾ। ਜੇ ਪ੍ਰੈਗਨੈਂਸੀ ਆ ਤੇ ਜੇ ਹੈਲਦੀ ਬੇਬੀ ਚਾਹੀਦਾ ਮਦਰ ਨੂੰ, ਤਾਂ ਫਿਰ ਬਿਲਕੁਲ ਹੋਮ ਫੂਡ ਤੇ ਆ ਜਾਣਾ ਚਾਹੀਦਾ, ਸ਼ਿਫਟ ਹੋ ਜਾਣਾ ਚਾਹੀਦਾ ਜੀ?
ਹੋਮ ਫੂਡ ਤੇ ਆ ਜਾਣਾ ਚਾਹੀਦਾ, ਬਟ ਹੈਬਿਟ ਨੂੰ ਚੇਂਜ ਕਰਦੇ ਕਰਦੇ ਐਟਲੀਸਟ 21 ਡੇਜ਼, ਆਪਾਂ ਸਾਰਿਆਂ ਨੇ ਪੜ੍ਹਿਆ ਹੋਏਗਾ, ਲੱਗਦੇ ਆ।
ਜੀ ਹਾਂ
ਤੇ ਇਹ ਹੋ ਸਕਦਾ ਹੈ ਕਿ ਜੇ ਉਹ ਤਿੰਨ ਟਾਈਮ ਫਾਸਟ ਫੂਡ ਖਾ ਰਹੇ ਹੈ ਤੇ ਦੋ ਟਾਈਮ ਆਪਣਾ ਘਰ ਦਾ ਖਾਣਾ ਖਾਣਾ ਸ਼ੁਰੂ ਕਰਨ। ਇਹ ਬਹੁਤ ਜ਼ਰੂਰੀ ਹੈ। ਸਲੋਲੀ ਸਲੋਲੀ ਆਪਣੇ, because ਇੱਕਦਮ ਤੁਸੀਂ ਕਿਸੇ ਨੂੰ ਕਹੋਗੇ, ਉਹ ਫਿਰ ਮੰਨ ਤੇ ਲਏਗਾ, ਬਟ ਫਿਰ ਉਹ ਥੋੜੇ ਦਿਨਾਂ ਬਾਅਦ ਵਾਪਸ ਆ ਜਾਏਗਾ।
ਮੈਮ, ਇਹਦੇ ਜ਼ਿਆਦਾ ਮਤਲਬ ਬਾਡੀ ਨੂੰ ਕੀ ਡੈਮੇਜਸ ਹੋ ਸਕਦੇ ਜਦੋਂ ਜ਼ਿਆਦਾ ਖੂਨ ਘਟ ਜਾਂਦਾ? ਚਲੋ, ਇੱਕ ਤਾਂ ਆਪਾਂ ਕਹਿੰਦੇ ਹਾਂ ਕਿ ਤਾਕਤ ਨਹੀਂ ਰਹਿੰਦੀ ਜੀ ਤੁਹਾਡੇ 'ਚ ਅਗਰ ਖੂਨ ਨਹੀਂ ਹੈ। ਹੋਰ ਆਰਗਨਸ ਤੇ ਵੀ ਇਹ ਕੋਈ ਅਸਰ ਪਾਉਂਦਾ ਜੀ ਅਨੀਮੀਆ?
ਇਹ ਆਰਗਨ ਪਾਉਂਦਾ ਹੈ। ਖੂਨ ਦੀ ਕਮੀ, ਜਿਹੜੇ ਪੇਸ਼ੈਂਟਸ ਕਿਡਨੀ ਵਾਲੇ ਪੇਸ਼ੈਂਟਸ ਹੈਗੇ ਆ, ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਹੈਗੀ ਹੈ, ਡਾਇਲਿਸਿਸ ਤੇ ਚੱਲਦੇ ਆ, ਉਹਨਾਂ ਨੂੰ ਵੀ ਖੂਨ ਦੀ ਕਮੀ ਹੋ ਜਾਂਦੀ ਹੈ। ਤੇ ਇਹ ਬਾਕੀ ਆਪਣੇ ਆਰਗਨਸ ਨੂੰ ਇਫੈਕਟ ਕਰਦਾ ਹੈ। ਸਲੋਲੀ ਸਲੋਲੀ ਇਹ ਬਾਕੀ ਬਿਮਾਰੀਆਂ ਦਾ ਕਾਰਨ ਬਣਦਾ ਹੈ। ਸੋ ਇਸ ਕਰਕੇ anemia is a nutritional deficiency. ਆਪਾਂ ਨੂੰ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਜੇ ਅਸੀਂ ਕਵਰ ਨਹੀਂ ਕਰਾਂਗੇ, ਫਿਰ ਦਾ ਪਰਸਨ ਨੂੰ ਲੋ ਬਲੱਡ ਪ੍ਰੈਸ਼ਰ ਰਹਿਣਾ ਸ਼ੁਰੂ ਹੋ ਜਾਏਗਾ, ਚੱਕਰ ਖਾਓਗੇ, ਗਿਰ ਜਾਓਗੇ, ਹੈਲਦੀ ਨਹੀਂ ਰਹੋਗੇ, ਆਪਣਾ ਕੰਮ ਨਹੀਂ ਕਰ ਸਕੋਗੇ। So it is very important.
ਮਤਲਬ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ।
ਬਹੁਤ ਲੋੜ ਹੈ।
ਤੇ ਜਿਹੜੀ ਤੁਸੀਂ ਖੋਜ ਕੀਤੀ ਹੈ ਮੈਮ, ਇਹ ਫਿਰ ਮੈਡੀਸਨ ਅਵੇਲੇਬਲ ਹੋਊਗੀ ਜਾਂ ਹਜੇ ਇਸ ਨੂੰ ਕਾਫੀ ਟਾਈਮ ਲੱਗ ਜਾਣਾ, ਹਜੇ ਇਹ ਖੋਜ ਹੋਈ ਹੈ?
ਸਰ, ਇਹ ਖੋਜ ਹੋਈ ਹੈ। ਇਹਨੂੰ ਆਪਾਂ ਐਨੀਮਲਸ ਤੇ ਟੈਸਟ ਕੀਤਾ, ਹਿਊਮਨ ਬੀਇੰਗਸ ਤੇ ਟੈਸਟ ਕਰਨਾ ਰਹਿੰਦਾ ਹੈ ਆਪਣਾ ਕੰਮ। ਤੇ because it is herbal, ਤੇ ਥੋੜੇ ਚਿਰ ਚ ਇਹ ਮਾਰਕੀਟ 'ਚ ਅਵੇਲੇਬਲ ਹੋਏਗੀ।
ਓਕੇ, ਤੇ ਮਤਲਬ ਬਾਕੀ ਦੇ ਜਿਹੜੀ ਮੈਡੀਸਿਨ ਆਲਰੇਡੀ ਚੱਲ ਰਹੀ ਹੈ ਜੀ, ਉਹ ਕੈਮੀਕਲ ਦੇ ਨਾਲ ਹੈ ਮੈਮ, ਬੇਸਡ ਹੈ?
ਇਹ ਹਰਬਲ ਹੈ।
ਓਕੇ, ਇਹ ਹਰਬਲ ਹੈ ਔਰ ਹਰਬਲ ਤਾਂ ਸਾਡੇ ਲਈ ਵੈਸੇ ਹੀ ਮੰਨਿਆ ਗਿਆ ਕਿ ਹਰਬਲ ਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ।
ਨਹੀਂ ਹੁੰਦੇ।
ਹੋਰ ਕੋਈ ਮੈਮ ਰਾਏ ਕੁਝ ਤੁਸੀਂ ਦੇਣਾ ਚਾਹ ਰਹੇ ਹੋ? ਬਹੁਤ ਸਾਰੇ ਲੋਕ ਤੁਹਾਨੂੰ ਸੁਣ ਰਹੇ ਹੋਣਗੇ, ਚਾਹੇ ਉਹ ਬੱਚਿਆਂ ਦੇ ਰਿਲੇਟਡ ਹੋਵੇ, ਕਿਉਂਕਿ ਕਿਸੇ ਬੱਚੇ 'ਚ ਅਗਰ ਘੱਟ ਹੁੰਦਾ ਖੂਨ ਤੇ ਮਾਤਾ ਪਿਤਾ ਨੂੰ ਬਹੁਤ ਚਿੰਤਾ ਜੀ ਰਹਿ ਜਾਂਦੀ ਹੈ, ਕਿਉਂਕਿ ਬੱਚੇ ਨੇ ਖਾਣਾ ਨਹੀਂ, ਜਾਂ ਫਿਰ ਉਹ ਦਵਾਈਆਂ ਤੇ ਜਾਣਗੇ, ਜਾਂ ਫਿਰ ਉਹ ਜੇ ਦਵਾਈ ਤੇ ਨਹੀਂ ਜਾਣਗੇ ਤਾਂ ਹੋਮ ਫੂਡ ਤੇ, ਜਾਂ ਬੱਚਾ ਇਸ ਤਰੀਕੇ ਨਾਲ ਧਨੀਆ ਕਈ ਨਹੀਂ ਲੈਂਦਾ, ਬੜੀ ਇੱਕ ਚਿੰਤਾ ਦਾ ਵਿਸ਼ਾ ਜਿਹਾ ਹੋ ਜਾਂਦਾ। ਮੈਂ ਚਾਹੁੰਦਾ ਕਿ ਐਸੇ ਜਿਹੜੇ ਪੇਰੈਂਟਸ ਨੇ, ਥੋੜਾ ਜਿਹਾ ਜੇ ਤੁਸੀਂ ਉਹਨਾਂ ਦੇ ਲਈ ਸੌਖਾ ਕੁਝ ਦੱਸ ਸਕੋ ਤੇ।
ਬੱਚਿਆਂ ਲਈ ਬ੍ਰੇਕਫਾਸਟ ਕਰਨਾ ਬਹੁਤ ਜ਼ਰੂਰੀ ਹੈ। ਬੱਚੇ ਜਿਹੜੇ ਪੜ੍ਹ ਰਹੇ ਹੈ, ਹੋਸਟਲ 'ਚ ਰਹਿ ਰਹੇ ਹੈ, ਜਿਹੜੇ ਆਪਣੀ ਯੂਨੀਵਰਸਿਟੀ 'ਚ ਰਹਿ ਰਹੇ ਹੈ, it is better ਕਿ ਰਾਤ ਨੂੰ ਹੀ ਤੁਸੀਂ ਸੋਚ ਲਓ ਕਿ ਸਵੇਰੇ ਮੈਂ ਕੀ ਖਾਣਾ ਹੈ। ਜੇ ਹੁਣ ਸੀਜ਼ਨ 'ਚ ਐਪਲ ਆ ਰਿਹਾ ਹੈ ਜਾਂ ਕੀਨੂ ਆ ਰਿਹਾ ਹੈ, ਜਿਹੜਾ ਵੀ ਫਰੂਟ ਆ ਰਿਹਾ ਹੈ, ਉਹ ਬੱਚੇ ਰਾਤ ਨੂੰ ਹੀ ਡਿਸਾਈਡ ਕਰ ਲੈਣ, ਜੇ ਆਪਣੇ ਸਕੂਲ ਬੈਗ 'ਚ ਜਾਂ ਕੁਝ ਵੀ ਪਾ ਲੈਣ ਕਿ ਵੀ ਮੈਂ ਇਹ ਚੀਜ਼ ਖਾਣੀ ਹੈ ਸਵੇਰੇ। ਆਪਾਂ ਬ੍ਰੇਕਫਾਸਟ ਨਹੀਂ ਪਲਾਨ ਕਰਦੇ, ਆਪਾਂ ਸਾਰਾ ਕੁਝ ਪਲਾਨ ਕਰਨੇ ਆ, ਬ੍ਰੇਕਫਾਸਟ ਨਹੀਂ ਪਲਾਨ ਕਰਦੇ।
ਕਈ ਬੱਚੇ ਮੈਮ ਬ੍ਰੇਕਫਾਸਟ ਸਕਿਪ ਕਰ ਦਿੰਦੇ ਨੇ।
ਸਕਿਪ ਕਰਦੇ।
ਕਿ ਜਾਂ ਤਾਂ ਸਕੂਲ ਵੈਨ ਆ ਰਹੀ ਹੈ ਜੀ, ਜਾਂ ਸਕੂਲ ਜਾਣਾ ਆ, ਕਿ ਬੜੀ ਜਲਦੀ ਜਲਦੀ ਹੈ, ਮੈਂ ਬਾਅਦ ਚ ਹੋ ਜਾਏਗਾ। ਉਹ ਜੇ ਸਕਿਪ ਕਰਨਾ ਕਿੰਨਾ ਕੁ ਡੇਂਜਰਸ ਹੋ ਸਕਦਾ ਜੀ?
ਇਹ ਬਹੁਤ ਜ਼ਿਆਦਾ ਡੇਂਜਰਸ ਹੈ, ਕਿਉਂਕਿ ਤੁਸੀਂ ਦੇਖੋ, ਸਵੇਰੇ ਤੁਸੀਂ 1-2 ਘੰਟੇ ਤੇ ਤੁਸੀਂ ਠੀਕ ਹੀ ਚੱਲੋਗੇ, ਕਿਉਂਕਿ ਰਾਤ ਦਾ ਖਾਣਾ ਖਾਇਆ ਹੋਏਗਾ। ਪਰ ਫਿਰ ਉਸ ਤੋਂ ਬਾਅਦ ਤੁਹਾਡੀ ਐਨਰਜੀ ਲੈਵਲ ਡਾਊਨ ਹੋ ਜਾਏਗੀ। ਈਵਨ ਬ੍ਰੇਨ ਤੇ ਵੀ ਇਹਦਾ ਇਫੈਕਟ ਹੈ, ਮੈਮਰੀ ਤੇ ਇਫੈਕਟ ਹੈ। If you have anemia, ਤੁਹਾਡਾ IQ level ਵੀ ਡ੍ਰੌਪ ਕਰੇਗਾ। Slowly slowly it will affect your efficiency.
ਅਸੀਂ ਕਹਿ ਦਿੰਦੇ ਹਾਂ ਕਿ ਬਹੁਤ ਬੱਚਾ ਸੁਸਤ ਸੁਸਤ ਰਹਿਣ ਲੱਗ ਗਿਆ।
ਸੁਸਤ ਰਹਿੰਦਾ ਹੈ, ਉਹ ਅਨੀਮਿਕ ਹੋਏਗਾ ਪੱਕਾ।
ਓਕੇ, ਮਤਲਬ ਜਿਹੜੇ ਬੱਚੇ ਐਦਾਂ ਹੋ ਰਹੇ ਨੇ ਤਾਂ ਪੇਰੈਂਟਸ ਨੂੰ ਉਹਦਾ ਬਲੱਡ ਟੈਸਟ ਕਰਾਉਣਾ ਚਾਹੀਦਾ ਕਿ ਹੀਮੋਗਲੋਬਿਨ ਕਿੰਨਾ ਬਾਡੀ 'ਚ।
ਬਹੁਤ ਜ਼ਰੂਰੀ ਹੈ। ਹਾਂਜੀ, ਤੇ ਕੁਝ ਨਹੀਂ ਤੇ ਡਰਾਈ ਫਰੂਟ ਜਿਵੇਂ ਕਿਸ਼ਮਿਸ਼ ਹੈਗੀ ਹੈ ਜਾਂ ਕਾਲੇ ਛੋਲੇ ਵੀ ਭੁੰਨੇ ਹੋਏ ਆ ਗੁੜ ਨਾਲ, very handy instead of taking a kurkura or chips as breakfast.
ਪਰ ਬੱਚੇ ਨਹੀਂ ਛੱਡਦੇ ਨਾ, ਗੱਲ ਇਹੀ ਹੈ ਨਾ ਮੈਮ, ਕੁਰਕੁਰੇ ਔਰ ਚਿਪਸ ਇਸੇ ਤੇ ਹੀ ਹੈ। ਬੱਚੇ ਮਤਲਬ ਇਹਨੂੰ ਹੀ ਖਾ ਕੇ, ਦੋ ਪੈਕੇਟ ਖਾ ਕੇ ਕਹਿਣਗੇ ਕਿ ਅਸੀਂ ਤਾਂ ਸਾਡਾ ਫੁੱਲ ਹੋ ਗਿਆ।
ਮੈਂ ਆਮ ਤੌਰ ਆਪਣੇ ਸਟੂਡੈਂਟਸ ਦੇਖੇ ਕਿ ਕਲਾਸ 'ਚ ਵੜ ਰਹੇ ਆ ਕੁਰਕੁਰੇ ਦੇ ਨਾਲ, ਐਂਡ ਯੂਜੂਲੀ ਮੇਰਾ ਇਹ ਹੁੰਦਾ ਕਿ ਬੱਚੇ, ਇਹ ਨਾ ਖਾਓ, ਇਸ ਤੋਂ ਬੈਟਰ ਹੈ ਤੁਸੀਂ ਕੋਈ ਫਰੂਟ ਖਾ ਲਓ।
ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ ਇਸ ਗੱਲ ਦਾ। ਔਰ ਧਨੀਆ ਜ਼ਰੂਰ ਖਾਓ ਜੀ, ਕਿ ਪਾਲਕ ਚਲੋ ਸਰਦੀਆਂ 'ਚ ਮਿਲਦੀ ਹੈ, ਪਰ ਧਨੀਆ ਹਰ ਮੌਸਮ 'ਚ ਅਵੇਲੇਬਲ ਹੈਗਾ ਆ। ਮੈਮ ਨੇ ਦੱਸਿਆ ਕਿ ਤੁਸੀਂ ਘਰ ਵੀ ਆਪਣੇ ਉਗਾ ਸਕਦੇ ਹੋ, ਪੌਟ 'ਚ ਪਾਣੀ ਦੇ ਨਾਲ ਵੀ ਸਿਰਫ ਉਗਾਈ ਹੋ ਸਕਦੀ ਹੈ ਧਨੀਏ ਦੀ। ਸੋ ਧਨੀਆ ਬੇਹੱਦ ਜ਼ਰੂਰੀ ਹੈ, ਆਮ ਤੌਰ ਤੇ ਹਰ ਇੱਕ ਸਬਜ਼ੀ ਦਾਲ ਦੇ ਵਿੱਚ ਪੈਂਦਾ ਤੇ ਟੇਸਟ ਬਹੁਤ ਵਧਾਉਂਦਾ। ਸੋ ਜਿਹੜੇ ਬੱਚੇ ਨਹੀਂ ਖਾਂਦੇ ਤੇ ਉਹਨਾਂ ਨੂੰ ਵੀ ਖਾਣਾ ਚਾਹੀਦਾ। ਖੂਨ ਜੇਕਰ ਪੂਰਾ ਰਹੂਗਾ ਤੁਹਾਡੀ ਬਾਡੀ 'ਚ ਤਾਂ ਤੁਸੀਂ ਤੰਦਰੁਸਤ ਰਹੋਗੇ। ਬਹੁਤ ਬਹੁਤ ਧੰਨਵਾਦ।
Thank you.